ਲੱਕੜ ਦਾ ਮੁੰਡਾ ਉਹ ਤਾਂ ਦਿੰਦੇ ਆ, ਰੋਂਦਾ ਨਹੀਂ। ਮੈਂ ਤੁਹਾਨੂੰ ਅੱਗੇ ਵੀ ਕਹਿ ਰਿਹਾ, ਉਹ ਰੋਂਦਾ ਨਹੀਂ ਹਨਾ, ਉਹ ਰੌਲਾ ਨਹੀਂ ਪਾਉਂਦਾ। ਲੱਕੜ ਦੇ ਤਾਂ ਲਿਆਉਂਦੇ ਕਢਾ ਕੇ, ਸਰਕਾਰਾਂ ਦੇ ਇਹੀ ਕੰਮ ਹੁੰਦੇ ਨੇ। ਔਰ ਅਠਾਈ ਵਾਲੀ ਮੀਟਿੰਗ ਨੇ ਦੱਸ ਵੀ ਦਿੱਤਾ ਇਹ ਵੀ ਵਜ੍ਹਾ ਵੀ ਵੇਖਦੇ ਨੇ, ਜਗ੍ਹਾ ਵੀ ਵੇਖਦੇ ਨੇ, ਸਾਰਾ ਕੁਝ ਵੇਖ ਕੇ ਕਰਦੇ ਆ ਕੰਮ ਆਪਣਾ। ਔਰ ਮੁੱਖ ਮੰਤਰੀ ਸਾਹਿਬ ਨੂੰ ਲੋਕਾਂ ਨੇ ਜਵਾਬ ਦਿੱਤਾ ਸੀ ਕਿ ਕਿਵੇਂ ਲੋਕ ਰਾਤੋਂ ਰਾਤ ਇੱਥੇ ਆ ਕੇ ਚੰਡੀਗੜ੍ਹ ਦੀਆਂ ਬਰੂਹਾਂ ਤੇ ਬਹਿ ਗਏ ਸਨ। ਫਾਈਨਲ ਕਰਕੇ ਉੱਠੇ ਆ ਉੱਥੋਂ। ਜੇ ਸਰਕਾਰ ਜਲਦੀ ਕਰ ਦਿੰਦੀ ਦੁਬਾਰੇ ਤੇ ਲੋੜ ਹੀ ਨਹੀਂ ਪੈਣੀ। ਅਗਰ ਜੇਕਰ ਸਰਕਾਰ ਨੇ ਫਿਰ ਆਨਾਕਾਨੀ ਕੀਤੀ, ਫਿਰ ਧਰਨੇ ਤਾਂ ਲੱਗਣਗੇ ਨਾ। ਸਰਕਾਰਾਂ ਹੀ ਲਵਾਉਂਦੀਆਂ ਨੇ ਧਰਨੇ, ਤਾਂ ਲੱਗਦੇ ਨੇ, ਵਰਨਾ ਨਹੀਂ ਲੱਗਦੇ। ਜਿੱਥੇ ਹੜ੍ਹਾਂ ਨਾਲ ਨੁਕਸਾਨ ਹੋ ਗਿਆ, ਉੱਥੇ ਜਿੱਥੇ ਜਿੱਥੇ ਗੜਾ ਪੈ ਗਿਆ, ਗੜੇ ਨੇ ਬਹੁਤ ਵੱਡੇ ਪੱਧਰ ਤੇ ਨੁਕਸਾਨ ਕਰਤਾ, ਉਹਦਾ ਹੀ ਮੁੱਦਾ ਹੀ ਠੱਕਿਆ ਅੰਦਰ ਫਿਰ ਦੋ।
ਪੰਜਾਬ ਦੀ ਸਰਕਾਰ ਕਹਿੰਦੀ ਕੋਈ ਵੀ ਧਰਨਾ ਲੱਗਾ ਹੋਵੇ ਅਸੀਂ ਸੰਤੁਸ਼ਟ ਕਰਾਂਗੇ, ਚਾਹੇ ਉਹ ਮੁਲਾਜ਼ਮ ਹੋਣ, ਬੇਰੁਜ਼ਗਾਰ ਹੋਣ ਜਾਂ ਫਿਰ ਕਿਸਾਨ ਹੋਣ। ਕਹਿੰਦੇ ਮਹੀਨੇ ਮਹੀਨੇ ਬਾਅਦ ਮੀਟਿੰਗਾਂ ਕਰਨੀਆਂ, ਅਸੀਂ ਕਰਨ ਵਾਸਤੇ ਤਿਆਰ ਹਾਂ। ਤਾਂ ਕਹਿੰਦੇ ਮੰਗਾਂ ਸਾਰੀਆਂ ਹੱਲ ਕਰ ਦਾਂਗੇ। ਮੇਰੇ ਨਾਲ ਬੂਟਾ ਸਿੰਘ ਸ਼ਾਦੀਪੁਰ ਸਾਹਿਬ ਨੇ ਹੁਣੇ ਹੁਣੇ ਮੀਟਿੰਗ ਕਰਕੇ ਸਰਕਾਰ ਨਾਲ ਬਾਹਰ ਆਏ ਨੇ। ਮੁੱਖ ਮੰਤਰੀ ਸਾਹਿਬ ਵੀ ਮੀਟਿੰਗ ਦੇ ਵਿੱਚ ਹਾਜ਼ਰ ਰਹੇ, ਪਰ ਉਹ ਚਲੇ ਗਏ, ਉਸ ਤੋਂ ਬਾਅਦ ਮੰਤਰੀ ਸੀ। ਸ਼ਾਦੀਪੁਰ ਸਾਹਿਬ, ਸੰਤੁਸ਼ਟ ਹੋ? ਸਰਕਾਰ ਕਹਿੰਦੀ ਖੁਸ਼ ਰੱਖਣੇ ਕਿਸਾਨ।
ਨਹੀਂ ਵੇਖੋ, ਸੰਤੁਸ਼ਟੀ ਜਿਹੜੀ ਹੈ ਨਾ, ਉਹ ਤਾਂ ਇੱਕ ਮੀਟਿੰਗ ਦੀ ਹੈ। ਮੀਟਿੰਗ ਦੇ ਹੋ ਗਈ ਵਧੀਆ ਮਾਹੌਲ ਵਿੱਚ, ਉਹ ਇੰਨੀ ਕੁ ਸੰਤੁਸ਼ਟੀ ਆ। ਬਾਕੀ ਤਾਂ ਸੰਤੁਸ਼ਟੀ ਉਦੋਂ ਆਉਣੀ ਹੈ ਜਿੱਦਣ ਮਸਲੇ ਹੱਲ ਹੋ ਜਾਣਗੇ, ਸਾਨੂੰ ਪਤਾ ਲੱਗੂ ਵੀ ਠੀਕ ਸਰਕਾਰ ਨੇ ਕੁਝ ਕਰ ਦਿੱਤਾ। ਓਨਾ ਚਿਰ ਤਾਂ ਜੇ ਕੁਝ ਵੀ ਨਹੀਂ ਹੈਗਾ, ਇਹ ਤਾਂ ਗੱਲਾਂ ਬਾਤਾਂ ਗੱਲਾਂ ਬਾਤਾਂ ਦੇ ਵਿੱਚ ਚੱਲ ਗਿਆ ਸਾਰਾ ਕੁਝ। ਹੁਣ ਆਗਾ ਕਿਹੜਾ ਕਿਹੜਾ ਮਸਲਾ ਸਰਕਾਰ ਹੱਲ ਕਰਦੀ ਹੈ, ਕਿਹੜਾ ਕਿਹੜਾ ਨਹੀਂ ਕਰਦੀ, ਕਿਹੜੇ ਕਿਹੜੇ ਨੂੰ ਡਿਲੇ ਕਰਦੀ ਹੈ, ਕਿਹੜੇ ਨੂੰ ਜਲਦੀ ਚੱਕਦੀ ਹੈ, ਉਹ ਦੇਖਦੇ ਹਾਂ। ਜਿਵੇਂ ਸਰਕਾਰ ਕਰੇਗੀ ਉਸ ਹਿਸਾਬ ਨਾਲ ਫਿਰ ਆਪਾਂ ਚਲਾਵਾਂਗੇ ਕੰਮ।
ਸਰਕਾਰ ਮੀਟਿੰਗ ਕਰ ਲੈਂਦੀ ਹੈ, ਗੱਲਬਾਤ ਕਰਦੀ ਹੈ, ਤੇ ਜਦੋਂ ਤੁਸੀਂ ਬਾਹਰ ਆਉਂਦੇ ਹੋ, ਜਿਵੇਂ ਤੁਸੀਂ ਅੱਜ ਵੀ ਕਿਹਾ ਕਿ ਲੱਕੜ ਦਾ ਮੁੰਡਾ ਦੇ ਜਾਂਦੀ ਹੈ ਸਰਕਾਰ, ਹੁਣ ਇਹ ਵਾਰ-ਵਾਰ ਸਰਕਾਰ ਨੇ ਕਹਿਣਾ ਕਿ ਅਸੀਂ ਬਹਿੰਦੇ ਹਾਂ ਕਿਸਾਨਾਂ ਨਾਲ, ਗੱਲ ਵੀ ਕਰਦੇ ਹਾਂ, ਮੀਟਿੰਗ ਮੰਗੀ ਜਾਂਦੀ ਹੈ, ਮੀਟਿੰਗ ਵੀ ਕਰਦੇ ਹਾਂ, ਕਿਸਾਨ ਬਾਹਰ ਜਾ ਕੇ ਫਿਰ ਉਹੀ ਗੱਲ ਕਰ ਦਿੰਦੇ ਨੇ।
ਲੱਕੜ ਦਾ ਮੁੰਡਾ ਉਹ ਤਾਂ ਦਿੰਦੇ ਆ, ਰੋਂਦਾ ਨਹੀਂ। ਮੈਂ ਤੁਹਾਨੂੰ ਅੱਗੇ ਵੀ ਕਹਿ ਰਿਹਾ, ਉਹ ਰੋਂਦਾ ਨਹੀਂ ਹਨਾ, ਉਹ ਰੌਲਾ ਨਹੀਂ ਪਾਉਂਦਾ। ਲੱਕੜ ਦੇ ਤਾਂ ਲਿਆਉਂਦੇ ਕਢਾ ਕੇ, ਸਰਕਾਰਾਂ ਦੇ ਇਹੀ ਕੰਮ ਹੁੰਦੇ ਨੇ। ਅਸਲ ਦੇ ਵਿੱਚ ਸਰਕਾਰਾਂ ਜਿਹੜੀਆਂ ਨੇ, ਪਤਾ ਨਹੀਂ ਸਾਡੀ ਵੀ ਸਮਝ ਤੋਂ ਬਾਹਰ ਹੈ, ਰੋਜ਼ ਮੀਟਿੰਗਾਂ ਦੀ ਲੋੜ ਨਾ ਪਵੇ। ਜਿਹੜੀ ਅੱਜ ਮੀਟਿੰਗਾਂ ਹੋ ਗਈਆਂ, ਫਰਜ਼ ਕਰ ਲਓ ਆਪਣਾ ਅੱਜ ਆਪਣੀ ਗੱਲਬਾਤ ਚੱਲ ਗਈ ਸਰਕਾਰ ਨਾਲ, ਜਿਹੜੀਆਂ ਗੱਲਾਂ 'ਚ ਫਾਈਨਲ ਹੋ ਗਈਆਂ ਵੀ ਇਹ ਆਪਾਂ ਕਰ ਦੇਣੀਆਂ ਨੇ ਹਨਾ, ਔਰ ਉਹ ਫਾਈਨਲ ਕਰਕੇ ਉੱਠੇ ਆ ਉੱਥੋਂ। ਜੇ ਸਰਕਾਰ ਜਲਦੀ ਕਰ ਦਿੰਦੀ ਦੁਬਾਰੇ ਤੇ ਲੋੜ ਹੀ ਨਹੀਂ ਪੈਣੀ। ਅਗਰ ਜੇਕਰ ਸਰਕਾਰ ਨੇ ਫਿਰ ਆਨਾਕਾਨੀ ਕੀਤੀ, ਫਿਰ ਧਰਨੇ ਤਾਂ ਲੱਗਣਗੇ ਨਾ। ਸਰਕਾਰਾਂ ਹੀ ਲਵਾਉਂਦੀਆਂ ਨੇ ਧਰਨੇ, ਤਾਂ ਲੱਗਦੇ ਨੇ, ਵਰਨਾ ਨਹੀਂ ਲੱਗਦੇ ਉਹ।
ਅੱਛਾ, ਇੱਕ ਗੱਲ ਹੋਰ ਲੋਕ ਵੀ ਸਮਝਣੀ ਚਾਹਣਗੇ, ਵੈਸੇ ਤਾਂ ਜਦੋਂ ਮੀਟਿੰਗ ਹੁੰਦੀ ਹੈ ਉਦੋਂ ਮੰਗਾਂ ਰੱਖੀਆਂ ਜਾਂਦੀਆਂ ਨੇ ਕਿ ਸਾਡੀ ਆਹ ਮੰਗ ਹੈ, ਇਸ ਮੰਗ ਦਾ ਹੱਲ ਕਰੋ ਤੇ ਕਦੋਂ ਕਰੋਗੇ, ਇਹ ਗੱਲਾਂ ਹੁੰਦੀਆਂ। ਪਰ ਜਦੋਂ ਮੁੱਖ ਮੰਤਰੀ ਸਾਹਿਬ ਬਿਆਨ ਦਿੰਦੇ ਨੇ ਕਿ ਕਿਸਾਨ ਵਜ੍ਹਾ ਨਹੀਂ ਵੇਖਦੇ, ਜਗ੍ਹਾ ਦੇਖਦੇ ਨੇ, ਜਾਂ ਜਗ੍ਹਾ ਨਹੀਂ ਦੇਖਦੇ ਵਜ੍ਹਾ ਦੇਖਦੇ ਨੇ, ਜਾਂ ਕਿਸਾਨ ਆਪਣਾ ਆਪਣਾ ਜਿਹੜਾ ਅਸਤਿਤਵ ਆ ਉਹ ਬਚਾਉਂਦੇ ਨੇ ਕਿ ਸਾਡੇ ਨਾਲ ਲੋਕ ਲੱਗੇ ਰਹਿਣ ਤਾਂ ਧਰਨੇ ਮੁਜ਼ਾਹਰੇ ਹੁੰਦੇ ਆ, ਇਹਨਾਂ ਗੱਲਾਂ ਦੀ ਚਰਚਾ ਨਹੀਂ ਹੁੰਦੀ?
ਨਹੀਂ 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 ਨਹੀਂ, ਇਹ ਚਲੋ ਹੁੰਦੀਆਂ ਨੇ ਗੱਲਾਂ, ਪਿਛਲੀ ਮੀਟਿੰਗ 'ਚ ਹੋ ਗਈਆਂ ਸੀ ਇਹ ਜਿਹੜੀ ਅਠਾਈ ਨੂੰ ਹੋਈ ਸੀ, ਉਹਦੇ ਸਾਰੀਆਂ ਗੱਲਾਂ ਚੱਲ ਗਈਆਂ ਹਨ।
ਇਤਰਾਜ਼ ਨਹੀਂ ਦਿੰਦੇ ਤੁਸੀਂ ਮੁੱਖ ਮੰਤਰੀ ਸਾਹਿਬ ਨੂੰ ਕਿ ਦੇਖੋ?
ਔਰ ਅਠਾਈ ਵਾਲੀ ਮੀਟਿੰਗ ਨੇ ਦੱਸ ਵੀ ਦਿੱਤਾ ਇਹ ਵੀ ਵਜ੍ਹਾ ਵੀ ਵੇਖਦੇ ਨੇ, ਜਗ੍ਹਾ ਵੀ ਵੇਖਦੇ ਨੇ, ਸਾਰਾ ਕੁਝ ਵੇਖ ਕੇ ਕਰਦੇ ਆ ਕੰਮ ਆਪਣਾ। ਔਰ ਮੁੱਖ ਮੰਤਰੀ ਸਾਹਿਬ ਨੂੰ ਲੋਕਾਂ ਨੇ ਜਵਾਬ ਦਿੱਤਾ ਸੀ ਕਿ ਕਿਵੇਂ ਲੋਕ ਰਾਤੋਂ ਰਾਤ ਇੱਥੇ ਆ ਕੇ ਚੰਡੀਗੜ੍ਹ ਦੀਆਂ ਬਰੂਹਾਂ ਤੇ ਬਹਿ ਗਏ ਸਨ।
ਇਸ ਕਰਕੇ ਉਹ ਤਾਂ ਉਹਨਾਂ ਨੂੰ ਆਪਣਾ ਉਹ ਸਿੱਧਾ ਜਵਾਬ ਉਹ ਲੋਕਾਂ ਨੇ ਦਿੱਤਾ ਸੀ, ਸਾਨੂੰ ਦੇਣ ਦੀ ਲੋੜ ਨਹੀਂ ਸੀ। ਤੇ ਇਹ ਕਿਉਂ ਕਹਿੰਦੇ ਨੇ ਇਹ ਗੱਲਾਂ? ਇਹ ਇਹੀ ਧਰਨਿਆਂ ਦੇ ਮੇਨ ਕਾਰਨ ਬਣਦੀਆਂ ਨੇ, ਇਹੀ ਗੱਲਾਂ ਜਿਹੜੀਆਂ ਨੇ ਇਹਨਾਂ ਦੇ ਵਿੱਚ ਹੁੰਦੀਆਂ ਨੇ ਮਨਾਂ ਦੇ ਅੰਦਰ, ਉਹੀ ਮਸਲੇ ਹੱਲ ਨਹੀਂ ਕਰਨ ਦਿੰਦੀਆਂ। ਮੈਂ ਤੁਹਾਨੂੰ ਇੱਕ ਹੋਰ ਦੱਸਦਾ, ਸਾਡੇ ਇਲਾਕੇ ਦਾ ਮਸਲਾ ਸੀ ਬਹੁਤ ਵੱਡਾ ਆ, ਹੜ੍ਹਾਂ ਨਾਲ ਸਾਰੇ ਪੰਜਾਬ 'ਚ ਨੁਕਸਾਨ ਹੋਇਆ। ਹੂੰ ਉਸ ਤੋਂ ਬਾਅਦ ਗੜਾ ਪੈ ਗਿਆ, ਜਿੱਥੇ ਹੜ੍ਹਾਂ ਨਾਲ ਨੁਕਸਾਨ ਹੋ ਗਿਆ ਉੱਥੇ ਜਿੱਥੇ ਜਿੱਥੇ ਗੜਾ ਪੈ ਗਿਆ, ਗੜੇ ਨੇ ਬਹੁਤ ਵੱਡੇ ਪੱਧਰ ਤੇ ਨੁਕਸਾਨ ਕਰਤਾ। ਉਹਦਾ ਹੀ ਮੁੱਦਾ ਠੱਕਿਆ ਅੰਦਰ ਫੇਰ ਦੋ ਵੀ ਸਰ ਸੀਐਮ ਸਾਹਿਬ ਨਾ ਤਾਂ ਹੜ੍ਹਾਂ ਵਾਲਾ ਲੋਕਾਂ ਤੱਕ ਪੂਰਾ ਮੁਆਵਜ਼ਾ ਪਹੁੰਚਿਆ, ਉੱਤੋਂ ਗੜਾ ਪੈ ਗਿਆ, ਗੜੇ ਵਾਲੇ ਬਾਰੇ ਅਜੇ ਕੁਝ ਵੀ ਨਹੀਂ ਹੋ ਰਿਹਾ। ਔਰ ਉਸ ਤੋਂ ਬਾਅਦ ਇੱਕ ਹੋਰ ਤੀਜਾ ਸਾਡੇ ਏਰੀਏ ਦੇ ਵਿੱਚ ਪਿਆ ਸਨੌਰ ਹਲਕੇ ਦੇ ਅੰਦਰ, ਸਬਜ਼ੀ ਨੂੰ ਬਿਮਾਰੀ ਪੈ ਗਈ, ਟਮਾਟਰ ਜਿਹੜਾ ਇਹਦੇ ਉੱਤੇ ਕੋਈ ਇਹੋ ਜਿਹੀ ਬਿਮਾਰੀ ਛਿੜੀ ਆ ਉਹਨੂੰ ਫੰਕਸ ਫੰਕਸ ਆ ਕੋਈ, ਉਹਨੇ ਰਗੜ ਕੇ ਰੱਖਤੇ। ਮੈਂ ਤੁਹਾਨੂੰ ਸਿੱਧਾ ਜਿਹਾ ਸ਼ਾਰਟ ਨਾਲ ਲੈਣਾ, ਚਾਈਨਾ ਵਾਇਰਸ ਹੀ ਇਹ ਕਹਿ ਛੱਡਦੇ ਹੁੰਦੇ ਆ ਬਾਅਦ ਵਿੱਚ, ਚਾਈਨਾ ਵਾਇਰਸ ਆ ਗਿਆ। ਉਸ ਵਾਇਰਸ ਨੇ ਰਗੜ ਕੇ ਰੱਖਤੇ ਲੋਕ, ਔਰ ਉਹਦੇ ਵਿੱਚ ਲੋਕਾਂ ਨੇ ਮੈਂ ਸੁਣੀ ਹੈ ਜਿਹੜੀ ਗੱਲ, ਲੱਖ ਤੋਂ ਡੇਢ ਡੇਢ ਲੱਖ ਤੱਕ ਖਰਚਾ ਕਹਿ ਰਹੇ ਨੇ ਆ ਰਿਹਾ, ਦੋ ਲੱਖ ਤੱਕ ਵੀ ਸੁਣ ਰਿਹਾ, ਇੰਨਾ ਖਰਚਾ ਉਹ ਟਮਾਟਰ ਦੇ ਆ ਰਿਹਾ। ਤੇ ਜੇਕਰ ਉਹ ਰਗੜਿਆ ਗਿਆ, ਖਰਾਬ ਹੋ ਗਿਆ, ਸਰਕਾਰ ਉਹਦਾ ਮੁਆਵਜ਼ਾ ਨਾ ਦੇਵੇ, ਸਰਕਾਰ ਉਧਰ ਗੱਲ ਨਾ ਕਰੇ, ਫਿਰ ਲੋਕ ਕੀ ਕਰਨਗੇ? ਧਰਨੇ ਲਾਉਣਗੇ, ਫਿਰ ਹੋਰ ਤਾਂ ਕੋਈ ਚਾਰਾ ਕੋਈ ਨਹੀਂ, ਕਿਉਂਕਿ ਸਰਕਾਰ ਤੋਂ ਹੀ ਲੋਕਾਂ ਨੇ ਮੰਗਣਾ। ਸਰਕਾਰ ਵੱਲੋਂ ਹੀ ਉਹ ਬੀ ਪ੍ਰੋਵਾਈਡ ਕਰਾਏ ਹੁੰਦੇ ਨੇ ਵੀ ਆਹ ਬੀਜੋ, ਆਹ ਬੀਜੋ, ਇਦਾਂ ਕਰਕੇ ਚੱਲਦਾ ਹੁੰਦਾ ਕੰਮ ਸਾਰਾ। ਇਸ ਕਰਕੇ ਉਹ ਵੀ ਮੰਗ ਬੜੇ ਜ਼ੋਰ ਸ਼ੋਰ ਨਾਲ ਉਠਾਈ ਆ, ਸਰਕਾਰ ਨੂੰ ਕਿਹਾ ਵੀ ਇੱਧਰ ਸਰਕਾਰ ਵਿਸ਼ੇਸ਼ ਧਿਆਨ ਦੇਵੇ, ਗੱਲਾਂ ਦੇ ਕੜਾਹ ਬਣਾਉਣੇ ਜਿਹੜੇ ਉਹ ਛੱਡ ਦੇਣੇ ਚਾਹੀਦੇ ਨੇ ਸਰਕਾਰ।
ਅੱਛਾ, ਇੱਕ ਹੋਰ ਸੀ ਜਿਹੜਾ ਫਰੀਦਕੋਟ ਫਿਰੋਜ਼ਪੁਰ ਵਾਲਾ ਏਰੀਆ, ਕਈ ਵੀਡੀਓ ਸੋਸ਼ਲ ਮੀਡੀਆ ਤੇ ਆਉਂਦੀਆਂ ਕਿ ਜਦੋਂ ਸਰਕਾਰ ਨੇ ਕਿਹਾ ਕਿ ਪਰਾਲੀ ਵਿੱਚ ਰੱਖੋ, ਸਾੜੋ ਨਾ, ਉਸ ਤੋਂ ਬਾਅਦ ਹੈਪੀ ਸੀਡਰ ਨਾਲ ਜਾਂ ਸੁਪਰ ਸੀਡਰ ਨਾਲ ਕਣਕ ਨੂੰ ਬੀਜ ਦਿਓ, ਪਰ ਉੱਥੇ ਹੁਣ ਸਮੱਸਿਆ ਇਹ ਆ ਰਹੀ ਹੈ ਕਿ ਉਹ ਸੁੱਕ ਰਹੀ ਹੈ, ਛੋਟਾ ਛੋਟਾ ਬੂਟਾ ਹੋ ਕੇ ਉਹ ਸੁੱਕ ਰਹੀ ਹੈ, ਬੂਟਾ ਨਿਕਲ ਜਾਂਦਾ ਉੱਦਾਂ ਹੀ, ਉਹ ਸੁੰਡੀ ਪੈ ਜਾਂਦੀ ਹੈ, ਖਰਾਬ ਹੁੰਦੀ ਹੈ, ਬਿਮਾਰੀ ਪੈਂਦੀ ਹੈ। ਕੀ ਇਹ ਵੀ ਵਜ੍ਹਾ ਰੱਖੀ ਹੈ ਕਿ ਦੇਖੋ ਇਹ ਨੁਕਸਾਨ ਵੀ ਹੋ ਰਿਹਾ ਜਾਂ ਮੁਆਵਜ਼ੇ ਦੀ ਗੱਲ ਹੈ?
ਉਹ ਸ਼ਾਇਦ ਸਾਡੇ ਤੋਂ ਪਹਿਲਾਂ ਸਾਡੇ ਤੋਂ ਪਹਿਲਾਂ ਸ਼ਾਇਦ ਹੋ ਗਈ, ਤੁਹਾਨੂੰ ਦੱਸਿਆ ਨਹੀਂ ਵੈਸੇ ਥੋੜ੍ਹਾ ਜਿਹਾ ਲੇਟ ਹੋ ਗਏ ਸੀ, ਪਰ ਉਹ ਉਹ ਮੈਂ ਵੇਖਿਆ ਵੀਡੀਓ ਆ ਰਹੀਆਂ ਨੇ ਬਹੁਤ ਜ਼ਿਆਦੀਆਂ, ਉਹਦੇ ਨਾਲ ਨੁਕਸਾਨ ਵੱਡੇ ਪੱਧਰ ਤੇ ਉਹ ਸਰਕਾਰਾਂ ਕਹਿ ਦਿੰਦੀਆਂ ਨੇ, ਬਾਅਦ 'ਚ ਫਿਰ ਪਿੱਛਾ ਛਡਾ ਜਾਂਦੀਆਂ ਨੇ ਸਰਕਾਰਾਂ ਵੀ। ਉਹਦੇ ਵਿੱਚ ਵੱਡੇ ਪੱਧਰ ਤੇ ਮੈਂ ਕੱਲ੍ਹ ਵੀ ਕੋਈ ਵੀਡੀਓ ਵੇਖ ਰਿਹਾ ਮਾਨਸਾ ਦੀ, ਬਹੁਤ ਵੱਡੇ ਪੱਧਰ ਤੇ ਨੁਕਸਾਨ ਹੋ ਰਿਹਾ ਲੋਕਾਂ ਦਾ। ਲੋਕ ਕੀ ਕਰਨਗੇ? ਪਰਾਲੀ ਤਾਂ ਸਾੜਤੀ ਵਿੱਚ, ਜਾਂ ਪਰਾਲੀ ਨਾ ਸਾੜੀ ਉੱਦਾਂ ਹੀ ਉਹ ਕਰ ਲਿਆ, ਸਾੜਦੇ ਨਹੀਂ ਉਹਨੂੰ, ਉਹ ਹੈਪੀ ਸੀਡਰ ਨਾਲ ਬੀਜਦੇ ਆ, ਤੇ ਉਹ ਜਿਹੜੀ ਪਰਾਲੀ ਹੈ ਉਹਦੇ ਵਿੱਚ ਸੁੰਡੀ ਪੈਦਾ ਹੋ ਜਾਂਦੀ ਹੈ, ਜਿਹੜੀ ਸੁੰਡੀ ਉਹ ਖਤਮ ਕਰ ਦਿੰਦੀ ਉਹਨੂੰ। ਉਹ ਸਰਕਾਰਾਂ ਕੁਝ ਨਹੀਂ ਕਰਦੀਆਂ ਹਾਲ ਦੀ ਘੜੀ। ਫਿਰ ਲੋਕ ਤਾਂ ਹੀ ਉਸ ਪਾਸੇ ਨੂੰ ਝੁਕਦਾ ਵੀ ਅੱਗ ਲਾਓ ਤੇ ਨਾਲੇ ਛੇਤੀ ਕਰੋ ਕੰਮ, ਅੱਗ ਲਾਓ ਤੇ ਨਿਬੇੜੋ ਤੇ ਆਪਣੀ ਖੇਤੀ ਜਿਹੜੀ ਉਹਨੂੰ ਤਿਆਰ ਕਰੋ ਬਸ।
ਠੀਕ ਹੈ ਜੀ, ਬਹੁਤ ਧੰਨਵਾਦ। ਤਾਂ ਇਹ ਸਨ ਬੂਟਾ ਸਿੰਘ ਸ਼ਾਦੀਪੁਰ। ਸਿੱਧੇ ਤੌਰ ਤੇ ਮੀਟਿੰਗ ਹੋਈ ਹੈ, ਮੀਟਿੰਗ ਦੇ ਵਿੱਚ ਸਰਕਾਰ ਇਹ ਪੱਖ ਰੱਖਦੀ ਹੈ ਕਿ ਮੰਗਾਂ ਨੂੰ ਮੰਨ ਲਿਆ ਗਿਆ ਔਰ ਜਲਦ ਹੱਲ ਕਰਾਂਗੇ, ਪਰ ਕਿਸਾਨ ਕਹਿੰਦੇ ਨੇ ਕਿ ਜਦੋਂ ਹੱਲ ਹੋਣਗੀਆਂ ਉਦੋਂ ਹੀ ਇਹਨਾਂ ਦਾ ਪਤਾ ਲੱਗੇਗਾ। ਫਿਲਹਾਲ ਮੁੱਖ ਮੰਤਰੀ ਸਾਹਿਬ ਵੀ ਮੀਟਿੰਗ ਦੇ ਵਿੱਚ ਸੀ, ਉਹਨਾਂ ਨੇ ਵਾਅਦਾ ਕੀਤਾ ਹੈ ਕਿ ਕਿਸਾਨਾਂ ਨੂੰ ਜ਼ਰੂਰ ਖੁਸ਼ ਕੀਤਾ ਜਾਏਗਾ। ਆਪਣੇ ਸਹਿਯੋਗੀ ਪਰਮਿੰਦਰ ਸਿੰਘ ਨਾਲ ਮੈਂ ਰਵੀ ਸਿੰਘ ਰਾਹੁਲ ਦਾ unmute, ਚੰਡੀਗੜ੍ਹ।